ਯੁਰਿਕ ਐਸਿਡ ਨੂੰ ਕੰਟਰੋਲ ਕਰਨ ਲਈ ਅਪਣਾਓ ਇਹ ਨੁਸਖਾ, ਨਹੀਂ ਪਵੇਗੀ ਦਵਾਈ ਦੀ ਲੋੜ। ਥਾਇਰਾਇਡ, ਕੈਂਸਰ ਵਰਗੀਆਂ ਵੱਡੀਆਂ ਸਮੱਸਿਆਵਾਂ ਵਿਚਾਲੇ ਯੁਰਿਕ ਐਸਿਡ ਵੀ ਇੱਕ ਸਭ ਤੋਂ ਵੱਧ ਸੁਣਨ ਵਾਲੀ ਸਮੱਸਿਆ ਬਣ ਗਈ ਹੈ। ਉਸ ਦੀ ਚਪੇਟ 'ਚ ਔਰਤਾਂ ਵੀ ਹਨ ਅਤੇ ਮਰਦ ਵੀ ਹਨ। ਯੁਰਿਕ ਐਸਿਡ ਦੀ ਸਮੱਸਿਆ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਕਿਡਨੀ ਯੁਰਿਕ ਐਸਿਡ ਨੂੰ ਚੰਗੀ ਤਰ੍ਹਾਂ ਫਿਲਟਰ ਕਰਕੇ ਯੂਰਿਨ ਰਸਤੇ ਬਾਹਰ ਨਹੀਂ ਕਰ ਪਾਉਂਦੀ ਅਤੇ ਕ੍ਰਿਸਟਲ ਦੇ ਰੂਪ ਦੇ ਵਿੱਚ ਜੋੜਾਂ 'ਚ ਜਮ੍ਹਾਂ ਹੋਣ ਲੱਗ ਪੈਂਦਾ ਹੈ, ਜਿਸ ਕਾਰਨ ਜੋੜਾਂ 'ਚ ਦਰਦ ਅਤੇ ਪੈਰਾਂ ਵਿੱਚ ਸੋਜ ਦਿਖਾਈ ਦੇਣ ਲੱਗਦੀ ਹੈ। ਜੇਕਰ ਇਸ ਦਾ ਕੰਟਰੋਲ ਨਾ ਕੀਤਾ ਜਾਵੇ ਤਾਂ ਇਹ ਗਾਊਟ ਭਾਵ ਗਠੀਆ ਬਣ ਜਾਂਦਾ ਹੈ। ਖਰਾਬ ਲਾਈਫ ਸਟਾਈਲ ਅਤੇ ਯੂਰਿਕ ਐਸਿਡ ਦਾ ਕਨੈਕਸ਼ਨ। ਯੂਰਿਕ ਐਸਿਡ ਵਧਣ ਦਾ ਸਿੱਧਾ ਸੰਬੰਧ ਤੁਹਾਡੇ ਖਰਾਬ ਲਾਈਫ ਸਟਾਈਲ ਦੇ ਨਾਲ ਹੈ। ਤੁਸੀਂ ਖਾਣ ਪੀਣ 'ਚ ਬਹੁਤ ਜ਼ਿਆਦਾ ਪ੍ਰੋਟੀਨ ਲੈ ਰਹੇ ਹੋ, ਜਦ ਕਿ ਬਾਕੀ ਤੱਤਾਂ ਦੀ ਘਾਟ ਹੋ ਰਹੀ ਹੈ ਤੇ ਸਰੀਰ 'ਚ ਇਸ ਦਾ ਪੱਧਰ ਗੜਬੜਾ ਜਾਂਦਾ ਹੈ। ਜੰਕ ਫੂਡ ਦੀ ਖਾਣ ਦੀ ਆਦਤ, ਘੰਟਿਆਂ ਬੱਧੀ ਇੱਕ ਹੀ ਪੋਜੀਸ਼ਨ 'ਚ ਬੈਠਣਾ, ਘੱਟ ਪਾਣੀ ਪੀਣਾ, ਸਰੀਰਕ ਗਤੀਵਿਧੀਆਂ ਨਾ ਕਰਨਾ, ਇਹ ਸਭ ਗੈਰ ਸਿਹਤਮੰਦ ਚੀਜ਼ਾਂ ਹਨ ਜੋ ਕਿ ਇਸ ਬਿਮਾਰੀ ਨੂੰ ਵਧਾਉਣ ਲਈ। ਇਸ ਤੋਂ ਇਲਾਵਾ ਯੂਰਿਕ ਐਸਿਡ ਵਧਣ ਦੇ ਕਾਰਨ ਹੇਠ ਲਿਖੇ ਵੀ ਹੋ ਸਕਦੇ ਹਨ। ਤੁਹਾਨੂੰ ਦੱਸ ਦਈਏ, ਯੂਰਿਕ ਐਸਿਡ ਨੂੰ ਕੰਟਰੋਲ ਕਰਨ ਦੇ ਨੁਸਖੇ ਤਾਂ ਬਹੁਤ ਹੈਗੇ ਨੇ, ਲੇਕਿਨ ਘਰੇਲੂ ਕੁਝ ਤੁਸੀਂ ਟਿਪਸ ਅਜਮਾ ਕੇ ਇਸ ਤੋਂ ਛੁਟਕਾਰਾ ਪਾ ਸਕਦੇ ਹੈਗੇ ਹੋ। ਯੂਰਿਕ ਐਸਿਡ ਨੂੰ ਵਧੇਰੇ ਪੱਧਰ ਲਈ ਕੰਟਰੋਲ ਕਰਨ ਲਈ ਆਪਣਾ ਲਾਈਫ ਸਟਾਈਲ ਨੂੰ ਹੈਲਦੀ ਬਣਾਉਣ ਦੀ ਰੱਖਣ ਦੀ ਜ਼ਰੂਰਤ ਹੈਗੀ ਆ। 30 ਤੋਂ 45 ਮਿੰਟ ਤੱਕ ਕਸਰਤ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ। ਇਸ ਤੋਂ ਇਲਾਵਾ ਹਰੀਆਂ ਸਬਜ਼ੀਆਂ ਖਾਓ, ਨਿੰਬੂ ਸਿਹਤਮੰਦ ਰਸ ਦਾ ਸੇਵਨ ਜ਼ਰੂਰ ਕਰੋ। ਸੂਰਜ ਡੁੱਬਣ ਤੋਂ ਬਾਅਦ ਖਾਣਾ ਜਲਦੀ ਖਾਓ। ਤੁਸੀਂ ਇਸ ਨੂੰ ਸ਼ਾਮ 8 ਵਜੇ ਤੱਕ ਪੂਰਾ ਕਰੋ, ਕਿਉਂਕਿ ਆਯੁਰਵੇਦ ਮੁਤਾਬਕ ਜਿਹੜਾ ਹੈਗਾ ਆ ਉਹ ਹਰ ਇੱਕ ਚੀਜ਼ ਦੀ ਉੱਥੇ ਜਾਣਕਾਰੀ ਦਿੱਤੀ ਗਈ ਕਿ ਤੁਸੀਂ ਜ਼ਰੂਰ ਆਯੁਰਵੇਦ ਦੇ ਟਿਪਸ ਜ਼ਰੂਰ ਸੁਣਨੇ ਚਾਹੀਦੇ ਹੈਗੇ ਆ। ਵਿਟਾਮਿਨ ਸੀ ਦੀ ਭਰਪੂਰ ਮਾਤਰਾ 'ਚ ਖਾਣੀ ਚਾਹੀਦੀ ਹੈਗੀ ਆ। ਤਕਰੀਬਨ ਨਾਲ ਦੇ ਨਾਲ ਤੁਸੀਂ ਤਣਾਅ ਲੈਣ ਤੋਂ ਬਚਣਾ ਚਾਹੀਦਾ ਗਾ। ਯੋਗਾ ਅਤੇ ਮੈਡੀਟੇਸ਼ਨ ਦਾ ਸਹਾਰਾ ਵੀ ਲੈ ਸਕਦੇ ਹੈਗੇ ਹੋ। ਖਾਣ ਪੀਣ ਦੀ ਚੀਜ਼ਾਂ ਵਿੱਚ ਸ਼ਰਾਬ ਦਾ ਸੇਵਨ ਨਾ ਕਰੋ। ਮਾਸਾਹਾਰੀ ਮੀਟ ਜਿਵੇਂ ਰੈੱਡ ਮੀਟ ਖਾਣ ਤੋਂ ਵੀ ਪਰਹੇਜ਼ ਕਰਨਾ ਚਾਹੀਦਾ ਹੈਗਾ, ਜਿਸ ਨਾਲ ਤੁਹਾਡਾ ਯੂਰਿਕ ਐਸਿਡ ਠੀਕ ਹੋਵੇਗਾ ਔਰ ਨਾਲ ਦੇ ਨਾਲ ਤੁਹਾਡੀ ਸਿਹਤ ਵੀ।